ਲਓ ਵੀ ਪਿੰਡ ਕਬੂਤਰਾਂ ਵਾਲਿਆਂ ਨੇ ਕਬੂਤਰਾਂ ਦੀਆਂ ਛਤਰੀਆਂ ਤੇ ਕਬੂਤਰ ਉਡਾ ਤੇ। ਇੱਧਰ ਮਾਣੋ ਟੈਡੀ ਦਾ ਦੁੱਧ ਪੀ ਜਾਂਦੀ ਹੈ ਚੋਰੀ ਚੋਰੀ। ਆ ਦੇਖ ਦੇਖ ਮਾਣੇ, ਤੂੰ ਟੈਡੀ ਦਾ ਦੁੱਧ ਪੀ ਜਾਂਦੀ ਹੈ, ਹੈਂ? ਦੇਖ ਕਿਵੇਂ ਝਾਕਦੀ ਹੈ ਗੰਦੀ ਇਹ। ਦੇਖੋ ਪਿੰਡ। ਚੱਲਦੇ ਆਂ ਖੇਤ, ਪਹਿਲਾਂ ਮੰਡੀ। ਲਓ ਵੀ ਆ ਗਏ ਮੋਟਰ ਤੇ, ਮੋਟਰ ਆਪਣੀ ਚੱਲਦੀ ਆ। ਆਹ ਰੋਜ਼ਾਂ ਨੇ ਮੱਕੀ ਕਿੰਨੀ ਖਰਾਬ ਕੀਤੀ ਹੋਈ ਆ, ਆਹ ਕਿੰਨੀ ਖਾ ਖਾ ਸਿੱਟੀ ਹੋਈ ਆ ਦੇ ਨਾਲ ਨਾਲ ਉਹ ਸਾਰੇ ਖੇਤ 'ਚ ਐਵੇਂ ਹੀ ਆਪਣੇ ਉਧਰ। ਚਲੋ ਚੱਕਦੇ ਆ ਕਹੀ ਤੇ ਤੁਰਦੇ ਆ ਜਾ ਕੇ ਪਹੀ। ਚੱਕ ਲਈ ਕਹੀ, ਜਾਂਦੇ ਆ ਹੁਣ, ਜਾਂਦਾ ਪਾਣੀ। ਲਓ ਵੀ ਪਾਣੀ ਆਪਾਂ ਦਿੱਤਾ ਮੋੜ ਤੇ ਭਰ ਗਿਆ ਆਪਣਾ, ਜਿਹੜਾ ਕਿਆਰੇ ਨੂੰ ਛੱਡਿਆ ਸੀ ਇਹ 'ਚ ਭਰ ਗਿਆ। ਫਿਰ ਚੈੱਕ ਮੱਕੀ, ਉਹ ਸਾਹਮਣੇ ITI। ਉਹ ਬੰਨੀ ਤੋੜਦੀ ਆ ਇੱਕ ਕਿਆਰੇ ਜਾਂਦਾ। ਇੱਕ ਸਾਈਡ ਗਰੀਨਰੀ ਗਰੀਨਰੀ, ਇੱਕ ਸਾਈਡ ਕਣਕ ਪੱਕੀ। ਆ ਗਿਆ ITI। ਚੱਲਦੇ ਆਂ, ਭਰ ਗਿਆ ਸਾਈਡਾਂ ਤੋਂ ਵੀ। ਹਾਂ, ਬਸ ਇੰਨੀ ਇੰਨੀ ਸਲਾਬ ਜੀ ਹੋ ਗਈ ਬਹੁਤ। ਆ ਕੇ ਦੂਜੇ ਖੇਤ ਮਾਸਤੀ। ਆਹ ਕਣਕ ਵੱਢੀ ਸੀ ਕੱਲ੍ਹ ਆਪਾਂ। ਆਹ ਫਿਰਦੀ ਆਪਣੀ ਕਾਲੀ। ਪਤੰਦਰ ਨੇ ਇੱਥੇ ਬੰਦੇ ਰਹਿੰਦੇ, ਮੋਟਰ ਬੰਦ ਕਰਤੀ। ਕੋਈ ਨਾ, ਕੋਈ ਨਾ, ਜਾਂਦਾ ਪਾਣੀ ਤਾਂ।
ਇਹ ਹੈਗੀ ਆ ਮੱਕੀ 12-11, ਲੇਟ ਬਿਜਾਈ ਸੀ ਇਹਦੀ। ਇਹ ਚ ਘਾਹ ਬਹੁਤ ਸੀ, ਆ ਦੇਖੋ ਮਚਾਤਾ। ਆਹ ਬੂਟੀ ਜੀ ਬਾਹਲੀ ਸੀ, ਮੱਚ ਗਈ ਹੁਣ ਸਾਰੀ। ਇਹਦਾ ਹਲੇ ਪਾਣੀ ਨਹੀਂ ਪਹੁੰਚਿਆ ਖਾਲ ਤੱਕ। ਲਾਈਟ ਲੇਟ ਚੱਲੀ ਆ, ਪਤਾ ਨੀ ਹਨੇਰੀ ਵਗੀ ਕਰਕੇ ਫਾਲਟ ਪਿਆ ਸੀ। ਕਾਲੀ ਵੱਢ ਪਊ ਤੇਰੇ। ਇੱਧਰ ਆ। ਲੈ, ਦੇਖ ਕਿਵੇਂ ਕਮਲੀ ਇਹ। ਚੱਲਦੇ ਆਂ ਖੇਤ ਤੇ ਟੈਡੀ ਜਾਊ ਖੇਤ ਹੁਣ ਨਾਲ। ਹਾਂ ਟੈਡੀ, ਟੈਡੀ ਖੇਤ ਜਾਊਗਾ। ਇਹ ਸਾਡਾ ਟੈਡੀ ਖੇਤ ਜਾਊ ਹੁਣ, ਹੈਂ ਓਏ ਗੰਦੇ। ਖੇਤ ਜਾਣ ਨੂੰ ਸਾਲੇ ਨੂੰ ਕਾਹਲੀ ਪਈ ਪਈ ਹੈ। ਛੇਤੀ ਛੇਤੀ ਚੱਲ, ਚੱਲ ਚੱਲੀਏ, ਚੱਲ। ਇਹ ਕਿਵੇਂ ਗਲ ਕੱਢੀ ਖੜਾ ਵਾ, ਡਿੱਗਣਾ ਥੱਲੇ। ਸਾਲੇ ਨੂੰ ਅੱਗ ਲੱਗ ਜਾਂਦੀ ਹੈ ਖੇਤ ਜਾਣ ਦੀ ਛੇਤੀ। ਦੇਖ, ਦੇਖ, ਦੇਖ ਸਾਲੇ ਨੂੰ ਕਿਵੇਂ ਕਾਹਲੀ ਲੱਗੀ ਹੈ। ਦੇਖ, ਦੇਖ, ਦੇਖ। ਹੁਣ ਰੱਸੀ ਫਸ ਗਈ ਪਿੱਛੇ, ਨਹੀਂ ਤੂੰ ਤਾਂ ਮਾਰਨੀ ਸੀ ਛਾਲ। ਇਹ ਆਓ ਚੱਕ, ਦੇਖ। ਹੋ ਜਾ 90 ਤੇ ਹੁਣ। ਇਹਨਾਂ ਨੇ ਘੰਟਾ ਲੱਭਣਾ ਹੀ ਨਹੀਂ, ਪਤਾ ਨਹੀਂ ਕਿੱਧਰ ਮਟਰ ਗਸ਼ਤੀਆਂ ਤੇ ਤੁਰਨਾ ਇਹਨੇ। ਯਾ ਉਰੇ ਆ। ਇਹ ਤਾਂ 20 ਜਗ੍ਹਾ ਤੇ ਇਹਨੇ ਮੂਤਣਾ ਹੁੰਦਾ ਵਾ। ਦੇਖ ਕਿਵੇਂ ਗੰਦਾ ਮੂਹਰੇ ਜਾਂਦਾ। ਟੈਡੀ, ਪਾਣੀ ਦੇਖਣ ਚੱਲਿਆ। ਇਹਨੇ ਉਹ ਉੱਥੇ ਜਾ ਕੇ ਖੜਨਾ ਨਾ, ਜਿੱਥੇ ਜਾ ਕੇ ਪਾਣੀ ਐਨ ਘੁੰਮ ਕੇ ਨੱਕੇ 'ਚ ਆਉਂਦਾ ਵਾ। ਇੰਨਾ ਗੰਦਾ ਇਹ, ਨੱਕਾ ਨਾ ਤੋੜ ਦੀਂ, ਕੱਚਾ ਨੱਕਾ ਉੱਤੋਂ ਦੀ ਆ। ਇੱਧਰ, ਹਾਂ, ਸਿੱਧਾ। ਕੀ ਕਰਨ ਲੱਗ ਗਿਆ? ਘਾਹ ਨਹੀਂ ਖਾਣਾ?
ਓਏ ਗੰਦਿਆ, ਕਿੱਥੇ ਸਾਲਾ ਲੁਕਿਆ ਹੋਇਆ ਸੀ? ਕਿਵੇਂ ਲਿਬੜ ਗਿਆ ਸਾਰਾ। ਹੈਂ, ਚੱਲੀਏ? ਜਾਣਾ? ਆਉ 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 ਦਾ ਕਰਦੇ ਕਰੀ, ਆਉ ਆਉ ਕਰੀ, ਆਉ ਆਉ ਕਰੀ, ਆਉ ਆਉ ਕਾ ਤੇਰੀ। ਚੱਲ, ਕਿੱਧਰ ਨੂੰ ਜਾਣਾ ਪਤਾ? ਦੇਖਦੇ ਹਾਂ ਕਿੱਧਰ ਨੂੰ ਮੁੜਦਾ ਹੈ। ਚੱਲ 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 ਚੱਲ, ਦੇਖਦੇ ਹਾਂ, ਦੇਖਦੇ ਹਾਂ ਤੇਰਾ ਦਿਮਾਗ ਹੈਗਾ ਕੰਮ ਦਾ ਕਿ ਨਹੀਂ। ਚੱਲ ਚੱਲ, ਕਿੱਧਰ ਦੀ ਆਏ ਸੀ? ਓ ਵਾਹ ਤੇਰੇ, ਇੱਧਰ ਦੀ ਆਏ ਸੀ। ਚੱਲ ਫਿਰ ਹੁਣ ਤੁਰ, ਚੱਲ ਤੁਰ, ਤੁਰ ਗਾਹਾਂ। ਓਏ ਬਾਪੂ ਤੁਰ ਪਾ। ਇੱਧਰ ਦੀ ਆਏ ਸੀ ਕਹਿੰਦਾ, ਉੱਧਰ ਦੀ ਹੀ ਜਾਣਾ। ਮੈਂ ਕਹਿੰਦਾ ਇੱਧਰ ਦੀ ਚੱਲ ਵੜਦੇ ਆ ਯਾਰ, ਆ ਜਾ ਇੱਧਰ ਦੀ, ਇੱਧਰ ਦੀ ਚੱਲ, ਬਾਹਰ ਦੀ ਚੱਲ ਚੱਲ ਚੱਲ। ਤੇਰੀ ਮੜਕ ਨੜਕ ਦੀ ਆ, ਤੇਰੇ ਨਾ ਪਾਇਆ ਹੋਵੇ, ਤੂੰ ਤਾਂ ਭੱਜ ਭੱਜ ਕੇ ਨਾਸ ਮਾਰਦੇ ਇੱਥੇ। ਫਟੇ ਜੇ ਨਾ, ਪੂਰਾ ਭਾਰਾ ਹੋ ਜਾਂਦਾ, ਗਿੱਲਾ ਹੋ ਗਿਆ, ਫਿਰ ਥੱਕ ਜਾਂਦਾ, ਫਿਰ ਘਰੇ ਆ ਕੇ ਪੈ ਜਾਂਦਾ ਆਰਾਮ ਸੇ। ਆ ਦੇਖੋ ਗੰਦਾ ਕੀ ਕਰਦਾ। ਆ ਦੇ, ਆ ਦੇ, ਆ ਦੇ ਗੰਦੇ ਦੇ ਕੰਮ ਦੇਖੋ। ਲੈ, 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 ਮੂੰਹ ਸਿਰ ਦੇਖ ਕਿਵੇਂ ਨੇ। ਪੱਟ ਲਾ, ਪੱਟ ਲਾ, ਕੋਈ ਨਾ, ਕੋਈ ਨਾ, ਚੱਕ ਦੇ ਫੱਟੇ, ਚੱਕ ਦੇ, ਚੱਕ ਦੇ। ਕੁਛ ਨਹੀਂ ਕਹਿੰਦਾ। ਦੇਖ, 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 ਦੇਖ ਕਿੱਥੇ ਤੱਕ ਮਾਰਦਾ, ਦੇਖ। ਦੇਖ, ਦੇਖ। ਲੈ, ਲੈ, ਲੈ। ਆਹ ਕੁਛ ਕਰਦਾ ਖੇਤ ਆ ਕੇ। ਹੁਣ ਜੇ ਇਹਨੂੰ ਨਵ੍ਹਾਉਣਾ ਹੋਇਆ, ਇਹਨੂੰ ਬਿਪਤਾ ਪੈ ਜਾਣੀ ਆ। ਲੈ, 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 ਲੈ। ਕੀ ਤੇਰੀਆਂ ਟੂਮਾਂ ਗਵਾਚ ਗਈਆਂ? ਲੈ, ਲੈ। ਅਰੇ, ਅਰੇ, ਆਹ ਦੇਖ ਕਿਆ ਹਾਲ ਹੁਆ। ਟੈਡੀ ਕਾ ਕਿਆ ਹਾਲ ਹੁਆ। ਐਡੀ। ਚੱਲ ਆ ਚੱਲੀਏ, ਚੱਲ ਘਰ ਨੂੰ। ਜਾਣਾ ਨਹੀਂ ਕਿਆ? ਚੱਲ ਚੱਲੀਏ। ਚੱਲ ਆ ਟੋਆ ਵੀ ਭਰ ਗਿਆ ਸਾਲਾ, ਲਾਈਟ ਚੱਲਣੀ ਆ, ਪਾਣੀ ਟੁੱਟ ਜਾਣਾ। ਚੱਲ ਇੱਧਰ ਆ।
ਲਓ ਵੀ ਆ ਸਾਈਕਲ ਗੈਂਗ ਇਕੱਠਾ ਹੋ ਗਿਆ ਇੱਧਰ ਸਾਰਾ।
ਆ ਵੱਡੀ ਸਾਈਕਲ ਦਾ ਬੁੜਾ।
ਇਹ ਅੱਜ ਲੜਨਗੇ ਕਿਸੇ ਨਾਲ ਇਕੱਠੇ ਹੋ ਕੇ ਸਾਰੇ। ਉਹ ਇਹਨਾਂ ਦਾ ਮੇਨ
ਇਹ ਵੀ YouTube ਤੇ ਪਾਉਂਗੇ।
ਆ, ਇਹਨਾਂ ਦਾ ਮੇਨ ਆ।
ਮੇਰੀ ਫੋਟੋ।
ਇੱਕ ਉਹ ਆ ਗਿਆ, ਇੱਕ ਆ ਆ ਗਿਆ ਸਾਈਕਲ ਜਿੱਡਾ ਹੈਗਾ।
ਓਏ ਹਰਗੁਣ।
ਇੱਧਰੋਂ ਬੱਦਲ ਵੀ ਆਉਂਦਾ, ਹਨੇਰੀ।
ਕੱਲ।